ਵਾਲੀ ਹੈ।
Faridkot ਪੁਲਿਸ ਵੱਲੋਂ ਫੜ ਲਿਆ ਗਿਆ ਔਰਤਾਂ ਤੇ ਬੱਚਿਆਂ ਦਾ ਉਹ ਗਰੋਹ ਜਿਹੜਾ ਮੇਲਿਆਂ ਦੇ ਵਿੱਚ ਸ਼ਾਮਲ ਹੋ ਕੇ ਲੋਕਾਂ ਦੇ ਬਟੂਏ ਤੇ ਪਰਸ ਗਾਇਬ ਕਰਦਾ ਸੀ। ਗਰੋਹ ਵਿੱਚ ਸ਼ਾਮਲ 14 ਮੈਂਬਰਾਂ ਨੂੰ ਕੀਤਾ ਗਿਆ ਗ੍ਰਿਫਤਾਰ ਤੇ ਇਹਨਾਂ ਕੋਲੋਂ Faridkot ਮੇਲੇ ਵਿੱਚੋਂ ਸ਼ਰਧਾਲੂਆਂ ਦੇ ਕੱਢੇ ਗਏ ਤਿੰਨ ਬਟੂਏ ਤੇ ਚਾਰ ਪਰਸ ਸਮੇਤ ਨਕਦੀ ਤੇ ਹੋਰ ਕਾਫੀ ਜ਼ਰੂਰੀ ਦਸਤਾਵੇਜ਼ ਬਰਾਮਦ। ਕਿੱਥੇ ਅੱਗੇ ਸਪਲਾਈ ਕਰਦੇ ਸੀ, ਕਿਹਨੂੰ ਦਿੰਦੇ ਸੀ ਤੇ ਇਹਨਾਂ ਦਾ ਮੇਨ ਸਰਗਨਾ ਕੌਣ ਆ, ਇਹ ਸਾਰਾ ਕੁਝ ਪੁਲਿਸ ਪਤਾ ਕਰਕੇ ਦੱਸਿਆ ਕਿ ਬਹੁਤ ਜਲਦੀ ਇੱਕ ਵੱਡਾ ਖੁਲਾਸਾ ਕਰੇਗੀ। ਇਹ Faridkot ਤੇ ਬਠਿੰਡਾ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਆ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਵੱਡੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਦੇ ਸੀ, ਲੋਕਾਂ ਦੇ ਬਟੂਏ ਕੱਢਦੇ ਸੀ। ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕਿਹਾ ਕਿ ਇਹ ਸਾਰਾ ਕੁਝ ਪੁਲਿਸ ਦੀ ਮੁਸਤੈਦੀ ਕਾਰਨ ਹੀ ਹੋਇਆ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਵਿਖੇ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਆ ਤੇ ਪਿਛਲੇ ਸਾਲ ਵੀ 23 ਸਤੰਬਰ ਨੂੰ ਜਦੋਂ ਨਗਰ ਕੀਰਤਨ ਕੱਢਿਆ ਗਿਆ ਸੀ ਤਾਂ ਸੈਂਕੜੇ ਲੋਕਾਂ ਦੀਆਂ ਜੇਬਾਂ ਕੱਟੀਆਂ ਗਈਆਂ, ਜਿਨ੍ਹਾਂ ਵਿੱਚੋਂ ਬਟੂਏ ਤੇ ਹੋਰ ਜ਼ਰੂਰੀ ਕਾਗਜ਼ਾਤ, ਪਰਸ, ਮੋਬਾਈਲ ਚੋਰੀ ਹੋਏ। ਅਗਲੇ ਦਿਨ ਪੁਲਿਸ ਕੋਲ ਰਿਪੋਰਟ ਦਰਜ ਕਰਾਉਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ ਤੇ ਐਤਕੀ ਪੁਲਿਸ ਪਹਿਲਾਂ ਤੋਂ ਹੀ ਚੌਕਸ ਸੀ, ਨਜ਼ਰ ਰੱਖ ਰਹੀ ਸੀ ਲਗਾਤਾਰ ਇਸ ਤਰ੍ਹਾਂ ਦੇ ਸ਼ੱਕੀ ਬੰਦਿਆਂ ਤੇ। ਤੇ ਅੱਜ ਇਹ ਪੂਰਾ ਵੱਡਾ ਗਰੋਹ ਸੀ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ, ਜਿਹੜਾ ਕਿ 14 ਮੈਂਬਰਾਂ ਤੇ ਆਧਾਰਿਤ ਇਹ ਗਰੋਹ ਦੱਸਿਆ ਜਾ ਰਿਹਾ ਸੀ, ਜਿਹਦੇ ਵਿੱਚੋਂ 8 ਔਰਤਾਂ ਸੀ, ਜਦੋਂ ਕਿ 4 ਦੇ ਕਰੀਬ ਬੱਚੇ ਤੇ ਦੋ ਹੋਰ ਵਿਅਕਤੀ ਵੀ ਸ਼ਾਮਲ ਆ। ਇਹ ਸਾਰੇ ਕਿਸੇ ਭੀੜ ਭਾੜ ਵਾਲੇ ਇਲਾਕੇ ਵਿੱਚ, ਖਾਸ ਕਰਕੇ ਮੇਲੇ ਜਾਂ ਇਸ ਤਰ੍ਹਾਂ ਦੇ ਧਾਰਮਿਕ ਸਮਾਗਮ ਵਿੱਚ ਜਾਂਦੇ ਸੀ ਤੇ ਉੱਥੇ ਫਿਰ ਲੋਕਾਂ ਦੀਆਂ ਜੇਬਾਂ, ਖੀਸੇ ਕੱਟ ਲੈਂਦੇ ਸੀ, ਮੋਬਾਈਲ ਕੱਢ ਲੈਂਦੇ ਸੀ ਤੇ ਉੱਥੋਂ ਫਰਾਰ ਹੋ ਜਾਂਦੇ ਸੀ। ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਇਹ 14 ਦੇ 14 ਜਿਹੜੇ ਮੈਂਬਰ ਆ, ਇਹ Faridkot ਤੇ ਬਠਿੰਡਾ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਆ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਵੱਡੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਦੇ ਸੀ, ਲੋਕਾਂ ਦੇ ਬਟੂਏ ਕੱਢਦੇ ਸੀ ਤੇ ਲੋਕਾਂ ਦਾ ਭਾਰੀ ਆਰਥਿਕ ਨੁਕਸਾਨ ਕਰਦੇ ਸੀ। ਇਸ ਗਰੋਹ ਦੇ ਸਾਰੇ ਮੈਂਬਰਾਂ ਦੇ ਇੱਕ ਵਾਰੀ ਫੜੇ ਜਾਣ ਦੇ ਨਾਲ ਸ਼ਰਧਾਲੂਆਂ ਨੂੰ ਕਾਫੀ ਵੱਡੀ ਰਾਹਤ ਮਿਲੀ ਆ ਤੇ ਐਤਕੀ ਉਹਨਾਂ ਦੀਆਂ ਜੇਬਾਂ ਤੇ ਡਾਕਾ ਨਹੀਂ ਪਿਆ, ਉਹਨਾਂ ਦੀਆਂ ਜੇਬਾਂ ਕੱਟੀਆਂ ਨਹੀਂ ਗਈਆਂ। ਬਹੁਤ ਸਾਰੇ ਲੋਕ ਆ ਇਹਨਾਂ ਦੇ ਫੜੇ ਜਾਣ ਕਰਕੇ ਆਪਣਾ ਆਰਥਿਕ ਨੁਕਸਾਨ ਹੋਣੋਂ ਬਚਾ ਸਕੇ ਆ। ਐਸਐਸਪੀ ਦੇ ਅਨੁਸਾਰ ਹੁਣ ਪੁਲਿਸ ਇਹਨਾਂ ਗਰੋਹ ਦੇ ਮੈਂਬਰਾਂ ਤੋਂ ਇਹ ਪਤਾ ਕਰਨ ਲੱਗੀ ਹੋਈ ਆ ਕਿ ਇਹ ਕਦੋਂ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਕਿੱਥੇ-ਕਿੱਥੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਪਾ ਚੁੱਕੇ ਆ ਤੇ Faridkot ਦੇ ਵਿੱਚ ਬਰਾਮਦ ਤਾਂ ਭਾਵੇਂ ਹਾਲੇ ਤੱਕ 14 ਹੀ ਹੋਏ ਆ ਤੇ ਹੋਰ ਇਹਨਾਂ ਨੇ Faridkot ਵਿੱਚ ਕਿੰਨੀਆਂ ਲੋਕਾਂ ਦੀਆਂ ਜੇਬਾਂ ਕੱਟੀਆਂ, ਕਿੰਨੇ ਇਹਨਾਂ ਨੇ ਮੋਬਾਈਲ ਆ ਜਿਹੜੇ ਉਹ ਜੇਬਾਂ ਚੋਂ ਕੱਢੇ ਆ ਤੇ ਇਸ ਤਰ੍ਹਾਂ ਦਾ ਸਾਰਾ ਸਮਾਨ ਆ ਉਹ ਫਿਰ ਕਿੱਥੇ ਅੱਗੇ ਸਪਲਾਈ ਕਰਦੇ ਸੀ, ਕਿਹਨੂੰ ਦਿੰਦੇ ਸੀ ਤੇ ਇਹਨਾਂ ਦਾ ਮੇਨ ਸਰਗਨਾ ਕੌਣ ਆ, ਇਹ ਸਾਰਾ ਕੁਝ ਪੁਲਿਸ ਪਤਾ ਕਰਕੇ ਦੱਸਿਆ ਕਿ ਬਹੁਤ ਜਲਦੀ ਇੱਕ ਵੱਡਾ ਖੁਲਾਸਾ ਕਰੇਗੀ। Faridkot ਪੁਲਿਸ ਵੱਲੋਂ ਫੜ ਲਿਆ ਗਿਆ ਔਰਤਾਂ ਤੇ ਬੱਚਿਆਂ ਦਾ ਉਹ ਗਰੋਹ ਜਿਹੜਾ ਮੇਲਿਆਂ ਦੇ ਵਿੱਚ ਸ਼ਾਮਲ ਹੋ ਕੇ ਲੋਕਾਂ ਦੇ ਬਟੂਏ ਤੇ ਪਰਸ ਗਾਇਬ ਕਰਦਾ ਸੀ। ਗਰੋਹ ਵਿੱਚ ਸ਼ਾਮਲ 14 ਮੈਂਬਰਾਂ ਨੂੰ ਕੀਤਾ ਗਿਆ ਗ੍ਰਿਫਤਾਰ ਤੇ ਇਹਨਾਂ ਕੋਲੋਂ Faridkot ਮੇਲੇ ਵਿੱਚੋਂ ਸ਼ਰਧਾਲੂਆਂ ਦੇ ਕੱਢੇ ਗਏ ਤਿੰਨ ਬਟੂਏ ਤੇ ਚਾਰ ਪਰਸ ਸਮੇਤ ਨਕਦੀ।